ਬੱਬੂ ਮਾਨ ਦੀ ਮੂਵੀ ਆਈ ਤਾਂ ਤੁਸੀਂ ਸਾਰਿਆਂ ਨੇ ਧੱਜੀਆਂ ਉਡਾਤੀਆਂ, ਤੁਸੀਂ ਰਿਕਾਰਡ ਪੈਦਾ ਕਰ ਦਿੱਤੇ, ਚਾਹੇ ਉਹ ਇੱਕ ਘੰਟੇ ਦੀ ਸੀ ਚਾਹੇ ਦੋ ਘੰਟੇ ਦੀ, ਪੂਰਾ ਸਵਾਦ ਲਿਆ। ਸੋ ਯਾਰ ਆ ਜਿਹੜੀ ਫਿਲਮ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਇਹ ਅੱਠ ਮਿੰਟ ਦੀ ਆ। ਇਹਨਾਂ ਬਜ਼ੁਰਗਾਂ ਤੇ ਤਰਸ ਖਾ ਲਿਓ, ਸੱਚੀ ਕਹਾਣੀ ਹੈ।
ਕਿੱਦਾਂ ਕਿੱਦਾਂ ਹੁਣ ਹੁਣ ਤੂੰ ਠੀਕ ਵਾ।
ਠੀਕ ਠਾਕ ਆ? ਹੁਣ ਤਾਂ ਮੈਨੂੰ ਲੱਗਦਾ ਵੀ ਸਿਹਤ ਠੀਕ ਆ।
ਹਾਂ, ਹੁਣ ਤੂੰ ਠੀਕ ਹੋ, ਦਵਾਈ ਨੂੰ ਖਾਈ ਦੇ ਆ, ਦਵਾ ਨੂੰ ਖਾਂਦੇ ਆ।
ਹਾਂਜੀ, ਅੱਛਾ ਜੀ।
ਹਾਂ, ਉਹ ਆ ਗਿਆ ਤੁਹਾਡਾ, ਬੈਠੋ।
ਹੋਰ ਮਾਤਾ?
ਉਹ ਇੱਥੇ ਜੀ ਮੈਂ ਸੌਂ ਗਿਆ, ਪਤਾ ਨਹੀਂ ਟੂਟੀ ਬਾਹਰ ਹੋ ਗਈ।
ਅੱਛਾ ਅੱਛਾ। ਪੱਖੇ ਦਾ ਹੁਣ ਨਜ਼ਾਰਾ
ਲੈ ਜੀ, ਗੱਲ ਛੱਡ ਲਓ, ਬਹੁਤ ਮੌਜ ਲੱਗੀ ਤਾਂ।
ਹੈ। ਚਲੋ ਹੁਣ ਏਦਾਂ ਵੀ ਗਰਮੀ ਤੋਂ ਬਚੇ ਹੋਏ ਆ।
ਹੁਣ ਗਰਮੀ ਦੇ ਬਚੇ ਆ, ਇਹ ਤਾਂ ਮੌਜ ਲੱਗੀ ਤਾਂ।
ਉਹ ਪਰਮਾਤਮਾ ਨੇ ਮੌਜ ਲਾਈ, ਵਾਹਿਗੁਰੂ ਨੇ ਮੌਜ ਲਾਈ ਆਪਾਂ।
ਨਹੀਂ ਕੋਈ ਬੰਦੇ ਦੇ ਹੱਥ ਦੀ ਗੱਲ ਵਾ, ਪਰਮਾਤਮਾ ਜਿਹੜਾ ਹੈਗਾ ਹੈਗਾ ਬੰਦੇ ਹੱਥ ਦੀ ਗੱਲ ਵਾ।
ਹਾਂਜੀ,
ਬੰਦਾ ਬੰਦਾ ਵੀ ਛੋਟੀ ਖਲਾਈ ਆ।
ਚਲੋ ਬਾਪੂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਵੀ ਤੇਰੇ ਬੱਚੇ ਆ, ਸਾਡਾ ਫਰਜ਼ ਬਣਦਾ।
ਹਾਂ, ਬਹੁਤ ਆਸਰਾ ਹੋ ਗਿਆ ਤੁਹਾਡਾ।
ਕੋਈ ਗੱਲ ਨਹੀਂ। ਆਹ ਭਰਾਵਾਂ ਦਾ ਆਸਰਾ ਜਿਹੜੇ ਅੱਜ ਨਾਲ ਤੁਰੇ ਫਿਰਦੇ ਆ।
ਹਾਂ, ਅੱਛਾ, ਜੀਲੇ ਰਹਿਣ ਬੈ ਜੀਲੇ ਰਹਿ,
ਇਹ ਇਹ ਪਿਛਲੀ ਵਾਰ ਵੀ ਤੁਹਾਡੇ ਘਰੇ ਰਾਸ਼ਨ ਦੇ ਗਏ ਸੀ, ਐਤਕੀ ਵੀ ਇਹੀ ਲੈ ਕੇ ਆਏ ਆ।
ਮੌਜ ਲੱਗ ਗਈ ਜੀ।
ਕਹਿੰਦੇ ਆਪਾਂ ਉਸ ਬਾਪੂ ਦੇ ਘਰੇ ਜਾ ਕੇ ਆਣਾ, ਨਾਲੇ ਦਰਸ਼ਨ ਕਰਕੇ ਆਣਾ।
ਵਾਹ ਬਈ ਵਾਹ, ਮੌਜ, ਬੈਠੋ ਬੈਠੋ।
ਆ ਜਾ ਜੀ, ਬਹਿ ਜਾ।
ਮੈਂ ਹੁਣ ਥੋੜੀ ਸੇਵਾ ਕਿਆ ਕਰ ਸਕਦਾ ਮੈਂ, ਕਿਆ ਮੈਂ ਸੇਵਾ ਥੋੜੀ ਕਰ ਸਕਦਾ ਹੈ?
ਹਾਂਜੀ, ਸੇਵਾ ਬਸ ਇਹੀ ਹੈ ਕਿ ਦਰਸ਼ਨ ਹੋ ਗਏ।
ਹਾਂ, ਮੌਜ ਲੱਗੇ, ਮੌਜ ਲੱਗੇ ਜੀ।
ਪਰ
ਇਹ ਗੱਲ ਸੇ ਸੌ ਨਹੀਂ ਜੀ, ਫੇਰ ਸੌ ਨਹੀਂ।
ਪਰ ਮੇਰੇ ਕੋਲੋਂ ਕੋਸ਼ਿਸ਼ ਇਹੀ ਹੁੰਦੀ ਵੀ ਮੈਂ ਜਿੰਨਾ ਕੁ ਹੋ ਸਕੇ ਮੈਂ ਤੁਹਾਡੇ ਵਰਗੇ ਬਜ਼ੁਰਗਾਂ ਦੇ ਘਰਾਂ 'ਚ ਮੈਂ ਜ਼ਰੂਰ ਜਾਂਦਾ ਆ। ਹੋਰ ਮੈਂ ਕਿਤੇ ਜਾਵਾਂ ਨਾ ਜਾਵਾਂ, ਜਿਹੜੇ ਪਰਿਵਾਰ ਇੱਦਾਂ ਦੇ ਆ ਕਿ ਜਿਨ੍ਹਾਂ ਦੇ ਕੋਲ ਸੱਚੀ ਬੱਚੇ ਹੈ ਨਹੀਂ, ਆਪਾਂ ਆ ਉਹਨਾਂ ਕੋਲ ਜ਼ਰੂਰ ਜਾਈਦਾ।
ਠੀਕ ਹੈ। ਹਾਂ, ਬਾਕੀ ਨਹੀਂ ਨਹੀਂ। ਹਾਂ, ਹੁਣ ਤੈਨੂੰ ਦੇਖ ਲਈ ਹੈ ਕਿਆ ਸਾਡੇ ਕੋਲ, ਤੂੰ ਸਾਡੇ ਕੋਲ ਤੁਸੀਂ ਹੈ
ਵਾਹਿਗੁਰੂ, ਆਪਾਂ ਤੇਰੇ ਕੋਲ ਬਾਪੂ ਰੋਣਾ
ਤੁਸੀਂ ਗੁਰੂ ਮਿੱਤਰਾ ਖਵਾਜੇ ਦੀ ਉਮਰ ਹੋਵੇ, ਖਵਾਜੇ ਜੀ ਲਈ ਉਮਰ ਹੋਵੇ, ਖਵਾਜੇ ਲਈ ਮੇਰਾ ਹੁੰਦਾ ਬਸ ਬਸ ਬਸ।
ਨਾ।
ਮੈਂ ਮੇਰਾ ਮਾਲ ਮੈਂ ਲਿਖ ਕੇ ਫਰਾਨ ਕਰਨ ਦਾ ਇਹ ਮਾਲਕਾ ਉਹ ਮੁੰਡੇ ਨੂੰ ਪਿਆ ਹੋਏਗਾ ਹੈ
ਮਾਤਾ ਸਤਿ ਸ੍ਰੀ ਅਕਾਲ,
ਪੁੱਤਰ, ਸਤਿ ਸ੍ਰੀ ਅਕਾਲ।
ਬਹੁਤ ਕਰ ਦਿੰਦਾ
ਕਿੱਦਾਂ ਹਾਲ?
ਉੱਥੋਂ ਤੇਰਾ ਬਾਲ ਬੱਚਾ ਠੀਕ ਆ?
ਹਾਂ ਕਿੱਦਾਂ? ਵਧੀਆ ਵਧੀਆ, ਤੂੰ ਸੁਣਾ।
ਮਹਾਰਾਜ ਤੇਰੀ ਤੰਦਰੁਸਤੀ ਰੱਖੇ ਬੱਚਾ, ਮਹਾਰਾਜ ਤੈਨੂੰ ਖੁੱਲ੍ਹਾ ਖਜ਼ਾਨੇ ਦੇਵੇ, ਬਹੂਆਂ ਦੀ ਤੰਦਰੁਸਤੀ, ਤੁਹਾਡੇ ਬੱਚਿਆਂ ਦੀ ਤੰਦਰੁਸਤੀ, ਨੀਲੀ ਛੱਤ ਵਾਲਾ ਮਹਾਰਾਜ ਤੈਨੂੰ ਰੱਜ ਕੇ ਰਜਾਵੇ।
ਉਹ ਵਾਹਿਗੁਰੂ। ਬੈਠੋ ਬਹੁਤ ਬੈਠੋ
ਗਿੱਲੀ ਹੋਈ ਫਿਰਦੀ, ਕੀ ਹੋਇਆ?
ਪੁੱਤਰ, ਮੈਂ ਇਸ਼ਨਾਨ ਕਰਦੀ ਸੀ, ਮੈਂ ਲਗਾਜੀ ਹੋਈ ਨਾ ਰਾਤ ਨੀਂਦ ਨਾ ਰਾਤ ਨੀਂਦ ਆਉਂਦੀ ਬੁੱਢੇ ਨੂੰ ਪੁੱਛਣ ਨਾ ਦਿਨ ਨੀਂਦ ਆਉਂਦੀ।
ਅੱਛਾ ਅੱਛਾ ਅੱਛਾ, ਹਾਂ ਠੀਕ ਹੈ ਠੀਕ ਹੈ। ਸਿਹਤ ਕਿੱਦਾਂ ਹੁਣ? ਕੀ ਗੱਲ ਹੋ ਗਈ?
ਸਾਰਾ ਦਿਨ ਖਲੋਂਦੀ ਰਹਿੰਦੀ, ਇਹ ਤੇ
ਆ ਜਾ
ਆ ਸਾਰੀ ਹੁੰਦੀ ਹੈ।
ਚੋਂ ਕੱਢੇ ਤਾਂ ਨਿਕਲਦੇ ਆ।
ਬੈਠੋ ਜੀ। ਬਹਿ ਜਾ
ਹਾਂ।
ਇੱਥੇ ਮੈਂ ਹੈਗਾ
ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ।
ਸਾਰੀ ਹੋਣੀ ਹੋ ਜਾਂਦੀ ਮੈਂ
ਉਹ ਮਹਾਰਾਜ ਤੁਹਾਨੂੰ ਰੱਜ ਕੇ ਰਜਾਵੇ, ਗੁਰੂ ਨਾਨਕ ਬਾਬਾ ਨੀਲੀ ਛੱਤ ਵਾਲਾ।
ਤੇ ਕੋਈ ਪਾਣੀ ਪੂਣੀ ਪੀ, ਮੈਨੂੰ ਬੜਾ ਸਾਹ ਚੜਿਆ ਹੋਇਆ।
ਬਹੁਤ ਸਾਰਾ ਚੱਲ ਰਿਹਾ ਹੈ।
ਉਹ ਤਾਂ ਸ਼ਾਮ ਨੂੰ ਕਹਿਣਾ।
ਆ ਬਹੁਤ ਚੱਲ ਰਿਹਾ।
ਉਹ ਆਦਮੀ ਅਭੀ
ਵਾਟਰ ਕੂਲਰ ਦਾ ਕਿੰਨਾ ਫਾਇਦਾ ਹੋਇਆ ਆਪਾਂ ਨੂੰ?
ਬਹੁਤ ਜ਼ਿਆਦਾ ਮੌਜ ਇਹੋ ਪੈਂਦੇ ਸੀ।
ਉਹ ਤੇ ਇਹਨਾਂ ਫਾਇਦਾ ਰੱਬ ਜਿੰਨੇ ਤੁਸੀਂ ਪੁਲਿਸ ਵਾਲੇ ਪੰਜਾਬ ਵਿੱਚ ਥਾਣੇਦਾਰਾਂ ਦੀ ਵੀ ਤੰਦਰੁਸਤੀ, ਸਿਪਾਹੀਆਂ ਦੀ ਵੀ ਤੰਦਰੁਸਤੀ, ਰੱਬ ਤੁਹਾਨੂੰ ਰੱਜ ਕੇ ਦਿੰਦਾ।
ਹਾਂਜੀ
ਉਹ ਤੋਂ ਪਾਣੀ ਪੀ ਕੇ ਦਿਲ ਠੰਡਾ ਹੋ ਜਾਂਦਾ। ਸਾਰੇ ਸਾਰਿਆਂ ਨੂੰ ਮਹਾਰਾਜ ਖੁੱਲੇ ਖਜ਼ਾਨੇ ਬਖਸ਼ੇ।
ਕਿਆ ਬਾਤ ਹੈ।
ਹਾਂਜੀ,
ਪੀ ਲੈ, ਪੀ ਲੈ ਪਾਣੀ।
ਆ ਤਾਂ ਮੌਜ ਲੱਗੀ ਸਾਨੂੰ ਦੱਸ ਬਹੁਤ ਮੌਜ ਲੱਗ ਗਈ। ਜ਼ਿਆਦਾ ਅੱਛਾ ਤੇਰਾ ਭਗਵਾਨ ਦੀ ਤੰਦਰੁਸਤੀ ਖਰਚਾ
ਕੋਈ ਨਹੀਂ ਬਾਪੂ, ਹੋਰ ਹੋਣਾ, ਹੌਸਲਾ ਰੱਖਣਾ ਆਪਣਾ।
ਤੇ ਦਰਗਾਹ ਵਿੱਚ ਤੇਰਾ ਭਲਾ ਹੋਵੇ।
ਆ ਰਾਸ਼ਨ ਹੈ, ਇਹ ਲੈ ਕੇ ਆਏ ਵੀਰ।
ਹਾਂਜੀ, ਅੱਛਾ, ਮੌਜ ਲੱਗ ਗਈ ਬਾਤ।
ਰੋਟੀ ਪਾਣੀ ਘਰੇ ਜਿੰਨੀ ਕੁ ਬਣਦੀ ਬਣਾ ਕੇ ਖਾਓ, ਠੀਕ ਆ।
ਆ ਖਾਈ ਲਿਆ ਖਾਈ
ਸੋ ਅਸੀਂ ਪਹੁੰਚੇ ਆ ਜੀ ਪਿੰਡ ਜੱਟਪੁਰ ਦੇ ਵਿੱਚ। ਸੋ ਪਿੰਡ ਜੱਟਪੁਰ ਦੇ ਵਿੱਚ ਅੱਜ ਮੇਰੇ ਨਾਲ ਮੇਰੇ ਭਰਾ ਬੈਠੇ ਨੇ। ਸੋ ਅੱਜ ਸ਼ੁਰੂਆਤ ਕੀਤੀ ਹੈ ਕਿ ਵੀਹ ਘਰਾਂ ਦਾ ਰਾਸ਼ਨ ਮੇਰਾ ਭਰਾ ਮੇਰੇ ਕੋਲ ਅੱਜ ਲੈ ਕੇ ਆਇਆ ਸੀ। ਮੈਂ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦੀ ਹਾਂ ਵੀਰ ਰੇਸ਼ਮ ਸਿੰਘ ਜੀ ਦਾ, ਜੋ ਹਯਾਲਾ ਪਿੰਡ ਤੋਂ ਯੂਕੇ ਦੇ ਵਿੱਚ ਆਪਣੀਆਂ ਜਿਹੜੀਆਂ ਮਿਹਨਤ ਕਰਦੇ ਨੇ, ਕਿਰਤ ਕਮਾਈਆਂ ਕਰਦੇ ਨੇ। ਸੋ ਉਹਨਾਂ ਨੇ ਆਪਣੀਆਂ ਕਿਰਤ ਕਮਾਈਆਂ ਚੋਂ ਜਿਹੜਾ ਵੀਹ ਘਰਾਂ ਦਾ ਰਾਸ਼ਨ ਮੇਰੇ ਤੱਕ ਪਹੁੰਚਦਾ ਕੀਤਾ ਸੀ ਇਹਨਾਂ ਲੋੜਵੰਦ ਪਰਿਵਾਰਾਂ ਦੇ ਲਈ। ਸੋ ਅੱਜ ਪਹਿਲੇ ਘਰ ਦੀ ਸ਼ੁਰੂਆਤ ਜਿਹੜੀ ਪਿੰਡ ਜੱਟਪੁਰ ਤੋਂ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਬੇਬੇ ਬਾਪੂ ਨੇ, ਕਰੀਬ ਸੱਤਰ ਅੱਸੀ ਸਾਲ ਦੀ ਉਮਰ ਇਹਨਾਂ ਦੀ। ਨਾ ਇਹ ਹੁਣ ਨਰੇਗਾ 'ਚ ਕੰਮ ਕਰ ਸਕਦੇ ਆ, ਨਾ ਇਹ ਕਿਤੇ ਹੋਰ ਕੰਮ ਕਰ ਸਕਦੇ ਆ।
ਇਹ ਆਪਣੇ ਕੋਈ ਨਹੀਂ ਹੁੰਦਾ।
ਦੁੱਖ ਵਾਲੀ ਗੱਲ ਹੈ ਕਿ ਬਜ਼ੁਰਗਾਂ ਦੇ ਅੱਜ ਕੋਈ ਬਾਲ ਬੱਚਾ ਨਹੀਂ ਹੈਗਾ ਯਾਰ। ਸੋ ਅਸੀਂ ਹੀ ਇਹਨਾਂ ਦੇ ਜਿਹੜਾ ਸਹਾਰਾ ਆ, ਅਸੀਂ ਸਾਡੇ ਤੱਕ ਇਹ ਜਿਹੜਾ ਇਹ ਮੋਹ ਰੱਖਦੇ ਆ ਕਿ ਚਲੋ ਕੋਈ ਗੱਲ ਨਹੀਂ, ਉਹ ਵੀ ਵਾਹਿਗੁਰੂ ਦੀ ਜੋ ਵੀ ਉਹਦੀ ਰਜ਼ਾ ਆ ਹਨਾ, ਉਹ 'ਚ ਰਹਿਣਾ ਪੈਣਾ ਇਹਨਾਂ ਨੂੰ।
ਹਾਂਜੀ, ਆਪਣਾ
ਪਰ ਮੈਂ ਤੁਹਾਨੂੰ ਦੱਸਦਾ ਕਿ ਨੌ ਬੱਚੇ ਇਹਨਾਂ ਦੇ ਹੋ ਕੇ ਜਿਹੜੇ ਰੱਬ ਨੂੰ ਪਿਆਰੇ ਹੋਏ ਆ।
ਬਿਲਕੁਲ ਬਿਲਕੁਲ। ਹਾਂਜੀ
ਪਹਿਲਾਂ ਇੱਕ ਬੱਚਾ ਹੁੰਦਾ ਸੀ, ਉਹ ਗੁਰੂ ਨੂੰ ਪਿਆਰਾ ਹੋ ਜਾਂਦਾ ਸੀ, ਤੇ ਦੂਜਾ ਹੁੰਦਾ ਸੀ, ਤਾਂ ਨੌ ਬੱਚੇ ਜਿਹੜੇ ਰੱਬ ਨੂੰ ਪਿਆਰੇ ਹੋਏ ਆ।
ਹਾਂਜੀ
ਤੇ ਅੱਜ ਇਹ ਫਿਰ ਵੀ ਐਡਾ ਜਿਗਰਾ ਕਰਕੇ, ਪਹਾੜ ਜਿੱਡਾ ਜਿਹੜਾ ਜਿਗਰਾ ਕਰਕੇ ਬੈਠੇ ਨੇ।
ਹਾਂਜੀ ਹਾਂਜੀ। ਹਾਂ, ਬੈਠੇ ਟਾਈਮ ਕੱਢ ਲਿਆ ਉਹ ਮਾਲ। ਬਿਲਕੁਲ ਬਿਲਕੁਲ ਠੀਕ ਹੈ ਜੀ।
ਸੋ ਇਹਨਾਂ ਦਾ ਹੌਸਲਾ ਦੇਖੋ
ਹਾਂਜੀ
ਕਿ ਅੱਜ ਕਿੱਦਾਂ ਇਹ ਕਮਰੇ ਦੇ ਵਿੱਚ ਆਪਣਾ ਜ਼ਿੰਦਗੀ ਜਿਹੜੀ ਆਪਣੀ ਇਹ ਕੱਟ ਰਹੇ ਨੇ, ਆਪਣਾ ਜੀਵਨ ਬਤੀਤ ਕਰ ਰਹੇ ਨੇ।
ਹਾਂਜੀ। ਬੜਾ ਔਖਾ ਜ਼ਿੰਦਗੀ ਬਤੀਤ ਕਰਦੇ ਜੀ।
ਤੇ ਮੈਂ ਤੁਹਾਨੂੰ ਦੱਸਦਾ ਕਿ ਇਹਨਾਂ ਕੋਲ ਕਿਸੇ ਟਾਈਮ ਛੱਤ ਵਾਲਾ ਪੱਖਾ ਨਹੀਂ ਸੀ, ਇਹ ਦਾਨੀ ਸੱਜਣਾ ਨੇ ਲਵਾਇਆ।
ਹਾਂਜੀ, ਹਾਂ ਹਾਂ
ਫਰਾਟਾ ਪੱਖਾ ਉਹ ਦਾਨੀ ਸੱਜਣਾ ਨੇ ਲਵਾਇਆ। ਤੇ ਆਹ ਪਾਣੀ ਦਾ ਕੈਂਪਰ ਹੈ, ਇੱਥੇ ਪਾਣੀ ਦੀਆਂ ਬੋਤਲਾਂ ਭਰੀਆਂ ਹੁੰਦੀਆਂ ਸੀਗੀਆਂ।
ਹਾਂ।
ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਪਾਣੀ ਦਾ ਕੈਂਪਰ ਜਿਹੜਾ ਇੱਥੇ ਪਹੁੰਚਦਾ ਕੀਤਾ।
ਹਾਂਜੀ, ਮੌਜ ਲੱਗ ਗਈ, ਮੌਜ ਲੱਗ ਗਈ, ਮੌਜ ਲੱਗ ਗਈ।
ਮਾਤਾ ਕਹਿੰਦੀ ਪਾਣੀ ਪੀ ਕੇ ਜਿਹੜਾ ਦਿਲ ਠੰਡਾ ਹੋ ਜਾਂਦਾ ਆ।
ਹਾਂ, ਠੰਡਾ ਹੋ ਗਿਆ।
ਸੋ ਇਹਨਾਂ ਨੂੰ ਪਤਾ ਇਹ ਗੱਲਾਂ ਦਾ, ਸਾਨੂੰ ਤਾਂ ਚਲੋ ਹੁਣ ਇਹਨਾਂ ਚੀਜ਼ਾਂ ਦਾ ਪਤਾ ਹੀ ਆ, ਪਰ ਮੈਂ ਇਹ ਕਹਿੰਦਾ ਵੀ ਤੁਸੀਂ ਖੁਦ ਆ ਕੇ ਇਹਨਾਂ ਪਰਿਵਾਰਾਂ ਤੱਕ ਪਹੁੰਚਦੇ ਹੋਇਆ ਕਰੋ, ਤਾਂ ਜੋ ਤੁਹਾਨੂੰ ਵੀ ਪਤਾ ਲੱਗੇ ਕਿ ਗਰੀਬੀ ਕਿੱਥੇ ਆ।
ਬਿਲਕੁਲ। ਹਾਂਜੀ ਹਾਂਜੀ, ਪਤਾ ਲੱਗੇ ਤੇ ਦੇਖ ਲਓ।
ਐਵੇਂ ਹੀ ਬਿਨਾਂ ਗੱਲੋਂ ਨਾ ਆਪਣਾ ਪੈਸੇ ਆ ਜਿਹੜਾ ਵਿਅਰਥ ਕਰੋ, ਬਿਨਾਂ ਗੱਲੋਂ ਨਾ ਝੁੱਗੀਆਂ ਝੋਪੜੀਆਂ 'ਚ ਅਸੀਂ ਕੇਕ ਕੱਟੀ ਜਾਂਦੇ, ਉਹਨਾਂ ਦੇ ਪੈਰਾਂ 'ਚ ਬਾਰ-ਬਾਰ ਚੱਪਲਾਂ ਪਵਾਈ ਜਾਂਦੇ, ਉਹ ਚੱਕ ਚੱਕ ਵੇਚੀ ਜਾਂਦੇ ਆ।
ਹੂੰ, ਇੱਦਾਂ ਹੀ ਆ। ਬਹੁਤ ਜੀ ਬਹੁਤ।
ਉਹਨਾਂ ਤੋਂ ਮਤਲਬ ਕਿ ਅਸੀਂ ਇੰਨਾ ਕੁ ਪੈਸਾ ਖਰਾਬ ਕਰ ਰਹੇ ਹਾਂ ਕਿ ਅਸੀਂ ਸੋਚਦੇ ਹੀ ਪਤਾ ਨਹੀਂ ਉਹ ਕਿੰਨੇ ਕੁ ਗਰੀਬ ਆ ਜਿਹੜੇ ਝੁੱਗੀਆਂ ਝੋਪੜੀਆਂ 'ਚ ਰਹਿੰਦੇ ਆ। ਉਹ ਗਰੀਬ ਨਹੀਂ ਹੈਗੇ। ਜੇ ਤੁਸੀਂ ਕਿਤੇ ਉਹਨਾਂ ਨੂੰ ਕੰਮ ਲਈ ਬੁਲਾਓ ਨਾ, ਉਹ ਸਿੱਧੇ ਮੂੰਹ ਗੱਲ ਨਹੀਂ ਕਰਦੇ ਤੁਹਾਡੇ ਨਾਲ।
ਵਾਕਿਆ ਠੀਕ ਹੈ।
ਉਹ ਸੱਤ ਅੱਠ ਸੌ ਰੁਪਏ ਮੰਗਦੇ, ਕਹਿੰਦੇ ਲੇਬਰ ਦਾ ਦਿਹਾੜੀ ਤਾਂ ਕੰਮ ਕਰਨਾ, ਉਹ ਵੀ ਆਪਣੀ ਮਰਜ਼ੀ ਨਾਲ ਕੰਮ ਕਰਦੇ ਆ।
ਠੀਕ ਹੈ।
ਕਿਤੇ ਇਹਨਾਂ ਦੇ ਘਰਾਂ 'ਚ ਝਾਤੀ ਮਾਰੋ ਆ ਕੇ ਯਾਰ, ਇਹਨਾਂ ਦੇ ਘਰਾਂ ਦੇ ਦੀਵੇ ਜਗਦੇ ਕਰੋ।
ਹਾਂਜੀ। ਹਾਂ, ਦੇਖ ਲਓ ਭਾਈ, ਤੁਹਾਡੇ ਸਾਹਮਣੇ ਹੀ ਹੈ।
ਤੁਹਾਡੇ ਸਾਹਮਣੇ ਆ, ਜੋ ਹੈਗਾ ਤੁਹਾਡੇ ਸਾਹਮਣੇ ਆ, ਤੁਸੀਂ ਹਾਲਾਤ ਦੇਖ ਹੀ ਰਹੇ ਹੋ।
ਸਭ ਸਾਹਮਣੇ ਹੀ ਤੁਹਾਡੇ।
ਇਹਨਾਂ ਦੀ ਜ਼ਿੰਦਗੀ ਜਿਹੜੀ ਦੋਸਤੋ ਵੱਧ ਤੋਂ ਵੱਧ ਪੰਦਰਾਂ ਸਾਲ ਹੋਰ ਹੋਊਗੀ,
ਬਸ ਉਹ ਤਾਂ ਕਿੰਨੀ ਕਦੀ ਐਸੀ ਜੀ ਨਹੀਂ।
ਸੱਤਰ ਪਝੱਤਰ ਦੀ ਉਮਰ ਹੋ ਗਈ ਆ, ਚਲੋ ਮੰਨ ਲਓ ਵੀਹ ਸਾਲ ਹੋਰ ਹੋਊਗੀ।
ਹਾਂਜੀ, ਬਹੁਤ ਉਮਰ ਹੋ ਗਈ।
ਪਰ ਮੈਂ ਕਹਿੰਦਾ ਵੀ ਆਪਣੀ ਜਿਹੜੀ ਖੁਸ਼ੀ ਹੈ ਇਹਨਾਂ ਨਾਲ ਸਾਂਝੀ ਕਰੋ ਆ ਕੇ, ਆਪਣੇ ਬੱਚਿਆਂ ਨੂੰ ਲੈ ਕੇ ਆਓ ਤਾਂ ਜੋ ਤੁਹਾਡੇ ਬੱਚਿਆਂ ਨੂੰ ਵੀ ਪਤਾ ਲੱਗੇ। ਅੱਜ ਅਸੀਂ ਅਰਬਾਂ ਦੀ ਕੋਠੀਆਂ ਦੇ ਵਿੱਚ ਰਹਿੰਦੇ ਆ, ਸਾਡਾ ਦਿਲ ਹੈ ਨਹੀਂ, ਦਿਲ ਸਾਡਾ ਇੰਨਾ ਕੁ, ਤਾਂ ਜੋ ਤੁਹਾਡੇ ਬੱਚੇ ਦੇਖਣ ਵੀ ਵਾਕਈ ਕੋਈ ਗਰੀਬੀ ਹੁੰਦੀ ਸੀਗੀ।
ਠੀਕ ਹੈ। ਓਕੇ।
ਅੱਜ ਵੀ ਇਹ ਘਰ ਏਦਾਂ ਲੱਗਦਾ ਜਿੱਦਾਂ ਸੰਨ ਸੰਤਾਲੀ 'ਚ ਇਹ ਘਰ ਹੁੰਦਾ।
ਓਕੇ।
ਅਸੀਂ ਸੰਨ ਸੰਤਾਲੀ ਦਾ ਦੌਰ ਦੇਖ ਰਹੇ, ਉਹ ਸਿਸਟਮ ਏਦਾਂ ਲੱਗਦਾ ਸਾਨੂੰ ਤਾਂ ਵੀ ਉਹ ਟਾਈਮ ਦੀ ਗਰੀਬੀ ਜਿਹੜੀ ਅੱਜ ਵੀ ਮੈਨੂੰ ਦਿਖ ਰਹੀ ਆ।
ਹਾਂਜੀ।
ਇਹ ਕਿਉਂ ਦਿਖ ਰਹੀ ਹੈ? ਕਿਉਂ ਇਹਨਾਂ ਦੇ ਕੋਲ ਬੱਚੇ ਹੈ ਨਹੀਂ ਸੀ ਯਾਰ। ਜੇ ਬੱਚੇ ਹੁੰਦੇ ਸ਼ਾਇਦ ਉਹ ਮਿਹਨਤ ਕਰਦੇ, ਉਹ ਵੀ ਸੋਹਣਾ ਜਿਹਾ ਘਰ ਬਣਾਉਂਦੇ, ਉਹ ਵੀ ਇਹਨਾਂ ਨੂੰ ਵਧੀਆ ਤਰੀਕੇ ਨਾਲ ਢੰਗ ਨਾਲ ਰੱਖਦੇ।
ਬਸ। ਹਾਂ ਹਾਂ ਹਾਂ। ਹਾਂ, ਰੱਖ ਦੇ।
ਪਰ ਮਾੜੀ ਕਿਸਮਤ, ਉਹਦੇ ਅੱਗੇ ਕਿਹਦਾ ਜ਼ੋਰ ਚੱਲਦਾ ਯਾਰ।
ਬਸ।
ਸੋ ਪਹੁੰਚਿਆ ਕਰੋ ਇਹਨਾਂ ਪਰਿਵਾਰਾਂ ਤੱਕ, ਕੁਛ ਨਾ ਕੁਛ ਲੈ ਕੇ ਪਹੁੰਚੋ। ਪਿੰਡ ਜੱਟਪੁਰ ਦੇ ਵਿੱਚ ਇਹ ਬਜ਼ੁਰਗ ਬੇਬੇ ਬਾਪੂ ਨੇ। ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਦਿਲਬਾਗ ਰਾਮ ਆ ਜੀ।
ਹਾਂਜੀ।
ਇਹ ਸੱਚਾ ਹੈ ਜੀ।
ਸੱਤਿਆ?
ਇਹਨੇ ਸੱਚਾ ਹੈ।
ਸੱਤਿਆ। ਬਾਪੂ ਜੀ ਦਾ ਨਾਂ ਦਿਲਬਾਗ ਰਾਮ ਹੈ ਤੇ ਮਾਤਾ ਦਾ ਨਾਂ ਸੱਤਿਆ ਆ।
ਹਾਂਜੀ।
ਪਿੰਡ ਜੱਟਪੁਰ ਦੇ ਵਿੱਚ ਇਹ ਰਹਿੰਦੇ ਆ।
ਬਸ।
ਜਿਹਨੂੰ ਮਰਜ਼ੀ ਪੁੱਛ ਲਿਓ ਵੀ ਦਿਲਬਾਗ ਰਾਮ ਦੇ ਘਰੇ ਜਾਣਾ ਤੇ ਸੱਤਿਆ ਦੇ ਘਰੇ ਜਾਣਾ ਮਾਤਾ ਦੇ, ਜਿਨ੍ਹਾਂ ਦੇ ਘਰ 'ਚ ਕੋਈ ਬੱਚਾ ਹੈ ਨਹੀਂਗਾ, ਤੁਹਾਨੂੰ ਸਾਰਿਆਂ ਨੇ ਦੱਸ ਦੇਣਾ।
ਸਾਹਮਣੇ ਨਗ- ਆਹ ਨਗਰ ਦੱਸੋ।
ਸਾਰਾ ਨਗਰ ਬਾਪੂ ਕਹਿੰਦਾ ਮੈਨੂੰ ਜਾਣਦਾ ਹੈ ਚੰਗੀ ਤਰ੍ਹਾਂ।
ਆਹ ਨਗਰ ਦੱਸੋ।
ਤਾਂ ਪਹੁੰਚਿਆ ਕਰੋ ਜੀ ਇਹੋ ਜਿਹੇ ਪਰਿਵਾਰਾਂ ਤੱਕ, ਇਹਨਾਂ ਦਾ ਦੁੱਖ ਸਾਂਝਾ ਕਰਿਆ ਕਰੋ।
ਹਾਂਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।